ਤੇ ਫਿਰ ਅਸੀਂ ਪ੍ਰਭ ਦਾ ਵਿਆਹ ਸੱਚੀ ਇੱਥੇ ਕਰ ਦੇਣਾ ਵਾ। ਫਿਰ ਉਸ ਤੋਂ ਬਾਅਦ ਤੇਰੀ ਬੰਨੂਗੀ, ਮੇਰੀ ਮੁੰਦਰੀ ਬਣਦੀ ਆ ਤੇ ਵਿਚੋਲੇ ਦੀ ਵੀ ਬਣਦੀ ਆ, ਫਿਰ ਇੱਕ ਰਹਿ ਗਿਆ ਬੰਦਾ, ਉਹਦੀ ਵੀ ਬਣਦੀ ਆ। ਹਾਂਜੀ, welcome back YouTube channel. Hope ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਪੂਰੇ ਵਧੀਆ ਆ। ਤੇ ਮਾਰਨਿੰਗ ਹੋ ਗਈ ਸੀਗੀ ਤੇ ਆਪਾਂ ਉੱਠ ਖੜੇ ਸੀਗੇ। ਤੇ ਹਨੀ ਤੁਹਾਨੂੰ ਦੋ ਇੱਕ ਜਿਹੜੇ ਪਿੱਛੇ ਆਪਾਂ ਵਲੌਗ ਪਾਇਆ ਉਹਦੇ 'ਚ ਵੀ ਨਹੀਂ ਹੋਣਗੇ ਤੇ ਇਸ ਵਲੌਗ 'ਚ ਵੀ ਨਹੀਂ ਹੋਣਗੇ, ਕਿਉਂਕਿ ਹਨੀ ਥੋੜਾ ਜਿਹਾ ਮੇਰੇ ਤੋਂ ਹੁਣ ਦੂਰ ਰਹਿੰਦੇ ਨੇ। ਮੈਂ ਕਿਤੇ ਹੋਰ ਰਹਿ ਰਹੀ ਹਾਂ ਤੇ ਹਨੀ ਕਿਤੇ ਹੋਰ ਰਹਿ ਰਹੇ ਨੇ। ਤੇ ਥੋੜੇ ਜਿਹੇ ਦਿਨ ਅਸੀਂ ਇਦਾਂ ਹੀ ਰਹਿਣਾ ਆ, ਕੋਈ ਕੰਮ ਹੈ ਤਾਂ ਕਰਕੇ ਹਨੀ ਉੱਥੇ ਰਹਿੰਦੇ ਨੇ ਤੇ ਮੈਂ ਇੱਥੇ ਰਹਿੰਦੀ ਹਾਂ। ਤੇ ਬਾਕੀ ਹੁਣ ਮੈਂ ਬਹੁਤ ਜ਼ਿਆਦਾ ਮਿਸ ਕਰਦੀ ਹਾਂ ਆਪਦੀ ਫੈਮਿਲੀ ਨੂੰ ਹਨੀ ਕਰਕੇ। ਮੇਰਾ ਦਿਲ ਨਹੀਂ ਲੱਗਦਾ ਇੱਥੇ ਹੁਣ ਬਿਲਕੁਲ ਵੀ। ਮੈਨੂੰ ਆਪਦੇ ਮੰਮੀ ਡੈਡੀ ਦੀ, ਸਾਰਿਆਂ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਆ। ਤੇ ਤਾਂ ਕਰਕੇ ਆਪਾਂ ਆ ਤਾਂ ਜਾਂਦੇ ਹਾਂ ਹਨਾ, ਵੀ ਆਪਾਂ ਨੂੰ ਐਂ ਹੁੰਦਾ ਕਿ ਆਪਾਂ ਜਾਈਏ ਬਾਹਰ, ਜਾਈਏ ਬਾਹਰ ਬਸ। ਯਾਰ ਇੱਥੇ ਪੈਸਾ ਹੈਗਾ, ਇਹ ਨਹੀਂ ਗੱਲ ਹੈ ਨਹੀਂ ਕਿ ਪੈਸਾ ਨਹੀਂ ਹੈਗਾ, ਪੈਸਾ ਹੈਗਾ ਆ, ਪਰ ਜੋ ਇੰਡੀਆ ਹੈ ਨਾ ਉਹ ਇੰਡੀਆ ਹੀ ਆ। ਇੱਥੇ ਫੈਮਿਲੀ ਦਾ ਪਿਆਰ ਨਹੀਂ ਮਿਲਦਾ ਤੇ ਨਾ ਹੀ ਇੰਡੀਆ ਵਰਗੀ ਕੋਈ ਇੱਥੇ ਲਾਈਫ ਹੈਗੀ ਆ, ਜਿਵੇਂ ਸਾਰੇ ਕਿਤੇ ਹੱਸਣਾ ਖੇਡਣਾ ਹਨਾ, ਕਿਤੇ ਜਾਣਾ ਹਨਾ ਆਉਣਾ। ਬਸ ਇੱਥੇ ਕੰਮ ਕਰੋ, ਕੰਮ ਤੋਂ ਘਰ ਤੇ ਘਰ ਤੋਂ ਕੰਮ, ਬਸ ਹੋਰ ਕੁਛ ਨਹੀਂ। ਸਾਨੂੰ ਹਫ਼ਤਾ ਹੋ ਗਿਆ, ਮਤਲਬ ਕਿ 2 ਹਫ਼ਤੇ ਹੋਣ ਵਾਲੇ ਆ, ਮੈਂ ਤੇ ਹਨੀ ਇੱਕ ਦੂਸਰੇ ਨੂੰ ਬਿਲਕੁਲ ਨਹੀਂ ਮਿਲੇ। ਤੇ ਤਾਂ ਕਰਕੇ ਇਹ ਚੀਜ਼ਾਂ ਜ਼ਿਆਦਾ ਫੀਲ ਹੁੰਦੀਆਂ ਵਾ। ਤੇ ਬਾਕੀ ਮੈਂ ਜਿਨ੍ਹਾਂ ਨਾਲ ਰਹਿੰਦੀ ਹਾਂ ਉਹ ਬਹੁਤ ਵਧੀਆ ਏ, ਉਹਨਾਂ ਕਰਕੇ ਮੈਨੂੰ ਵੈਸੇ ਥੋੜਾ ਘੱਟ ਮਹਿਸੂਸ ਹੁੰਦਾ ਵਾ। ਨਹੀਂ ਤਾਂ ਇੱਥੇ ਇੱਦਾਂ ਦੇ ਬੰਦੇ ਨੇ ਕਿ ਕੋਈ ਇੱਕ ਦੂਸਰੇ ਨੂੰ ਬੁਲਾ ਕੇ ਵੀ ਰਾਜੀ ਨਹੀਂ ਹੈਗਾ ਤੇ ਆਪਦੇ ਰੂਮ 'ਚੋਂ ਵੀ ਨਹੀਂ ਕੋਈ ਨਿਕਲਦਾ। ਪਰ ਜਿੱਥੇ ਅਸੀਂ ਰਹਿ ਰਹੇ ਹਾਂ, ਅਸੀਂ ਸਾਰੇ ਜਣੇ ਫੈਮਿਲੀ 'ਚ ਰਹਿ ਰਹੇ ਹਾਂ। ਬਾਕੀ ਸਾਨੂੰ ਕਮੈਂਟ ਆਇਆ ਸੀ ਕਿ ਤੁਸੀਂ ਇੰਨੇ ਜਾਣੇ ਰਹਿ ਰਹੇ ਹੋ ਇੱਕ ਘਰ 'ਚ। ਇੱਦਾਂ ਨਹੀਂ ਹੈਗਾ ਅਸੀਂ ਇੰਨੇ ਜਾਣੇ ਰਹਿ ਰਹੇ ਹਾਂ, ਅਸੀਂ ਘਰ 'ਚ ਸਿਰਫ ਦੋ ਕਪਲ ਰਹਿ ਰਹੇ ਹਾਂ। ਬਾਕੀ ਜਿਹੜੇ ਸਾਡੇ ਫਰੈਂਡ ਸਰਕਲ ਹੈ, ਜਿੱਦਾਂ ਛੁੱਟੀ ਹੁੰਦੀ ਆ ਨਾ, ਉਸ ਦਿਨ ਹੀ ਅਸੀਂ ਵਲੌਗ ਸ਼ੂਟ ਕਰਦੇ ਹਾਂ, ਉਹ ਸਾਰੇ ਜਾਣੇ ਸਾਡੇ ਕੋਲ ਆ ਜਾਂਦੇ ਨੇ। ਕਿਉਂਕਿ ਜਿੱਥੇ ਇਹਨਾਂ ਨੇ ਘਰ ਲਿਆ ਉੱਥੇ ਉਹਨਾਂ ਨੇ ਕਿਹਾ ਕਿ ਦੋ ਕਪਲ ਹੀ ਰਹਿ ਸਕਦੇ ਆ ਤੇ ਅਸੀਂ ਦੋ ਕਪਲ ਹੀ ਰਹਿੰਦੇ ਹਾਂ। ਬਾਕੀ ਸਾਡੇ ਬੰਦੇ ਅਲੱਗ ਰਹਿ ਰਹੇ ਆ, ਬਟ ਛੁੱਟੀ ਦਿਨ ਵਾਲੇ ਦਿਨ ਆਪਾਂ ਸਾਰੇ ਇਕੱਠੇ ਹੁੰਦੇ ਆ। ਤੇ ਅੱਜ ਫਿਰ ਸਾਰਿਆਂ ਨੂੰ ਛੁੱਟੀ ਕਰਕੇ ਅਸੀਂ ਸੋਚਿਆ ਵੀ ਚਲੋ ਸਾਰੇ ਜਾਣੇ ਘਰ ਆ ਤੇ ਆਲੂ ਵਾਲੇ ਪਰੌਂਠੇ ਬਣਾਉਣ ਲੱਗੇ ਆ। ਸਿਰਫ ਦੋ ਬੰਦੇ ਘਰ ਨਹੀਂ ਹੈਗੇ, ਜਸਵੀਰਾ ਤੇ ਹਨੀ, ਅਸੀਂ ਦੋਨੇ ਜਾਣੇ ਘਰ ਨਹੀਂ ਹੈਗੇ। ਤੇ ਬਾਕੀ ਅੱਜ ਆਲੂ ਵਾਲੇ ਪਰਾਂਠੇ ਬਣਨ ਲੱਗੇ ਆ। ਮੇਰੇ ਤਾਂ ਆਲੂ ਵਾਲੇ ਪਰਾਂਠੇ ਫੇਵਰੇਟ ਆ, ਤੁਹਾਨੂੰ ਦਿਖਾ। ਆਲੂ ਵਾਲੇ ਪਰੌਂਠਿਆਂ ਦਾ ਮਿਕਸਚਰ ਜਿਹੜਾ ਰੈਡੀ ਹੋ ਗਿਆ ਹੈ ਤੇ ਇੱਧਰ ਹਰੀਆਂ ਮਿਰਚਾਂ ਨਾਲ ਪਿਆਜ਼। ਤੇ ਸਾਨੂੰ ਜਿਹੜੇ ਨਵੇਂ ਬੰਦੇ ਨੇ ਉਹੀ ਖਵਾਉਣਗੇ ਆਲੂ ਵਾਲੇ ਪਰਾਂਠੇ।
ਕਿਉਂਕਿ ਮੈਨੂੰ ਤੇ ਕਮਲ ਨੂੰ ਤਾਂ ਕੱਖ ਨਹੀਂ ਆਉਂਦਾ। ਅਸੀਂ ਕਿਹਾ ਵੀ ਚਲੋ ਜਿੰਨਾ ਟਾਈਮ ਤੁਹਾਨੂੰ ਕੰਮ ਨਹੀਂ ਮਿਲਦਾ ਹਨਾ, ਓਨਾ ਟਾਈਮ ਤਾਂ ਕਮ ਸੇ ਕਮ ਸਾਨੂੰ ਤੁਸੀਂ ਖਵਾ ਸਕਦੇ ਆ ਨਾ ਕੁਝ ਬਣਾ ਕੇ। ਤਾਂ ਕਰਕੇ ਇਹ ਵਿਚਾਰੇ ਬਣਾਉਂਦੇ ਨੇ ਰੋਟੀ।
ਇਹ ਨਹੀਂ ਕਹਿੰਦੇ ਕਿ ਅਸੀਂ ਸਿੱਖ ਲਈਏ।
ਨਹੀਂ ਨਹੀਂ, ਸਿੱਖਾਂਗੇ ਵੀ, ਹੌਲੀ ਹੌਲੀ ਸਿੱਖਾਂਗੇ ਤੁਹਾਡੇ ਤੋਂ। ਤੇ ਓਨਾ ਟਾਈਮ ਫਿਰ ਚੱਲ ਇਹ ਵਿਚਾਰੇ ਰੋਟੀ ਪਾਣੀ ਸਾਰਾ ਕੁਝ ਬਣਾਉਂਦੇ ਆ, ਜੋ ਵੀ ਬਣਾਉਣਾ ਹੁੰਦਾ। ਹੁਣ ਜਦੋਂ ਬਣ ਗਈ ਤੇ ਉਦੋਂ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਦਾ ਟੇਸਟ ਆ ਹਨਾ। ਤੇ ਬਾਕੀ ਹੋਰ ਨੇ ਦੋ ਬੰਦੇ, ਉਹ ਉੱਪਰ ਨੇ, ਉਹ ਪਤਾ ਨਹੀਂ ਕੀ ਕਰ ਰਹੇ ਨੇ। ਉਹਨਾਂ ਕੋਲ ਵੀ ਮੈਂ ਜਾਣੀ ਆ ਤੇ ਤੁਹਾਨੂੰ ਦਿਖਾਉਣੀ ਆ, ਕਿਉਂਕਿ ਨੀਚੇ ਸਾਡਾ ਲਿਵਿੰਗ ਏਰੀਆ ਹੀ ਆ, ਬਾਕੀ ਸਾਰਾ ਕੁਝ ਉੱਪਰ ਹੀ ਆ। ਕਿੱਥੋਂ ਆਏ ਆ?
ਨਹੀਂ ਆਇਆ।
ਕਿੱਧਰ ਸੀ?
ਉੱਪਰ।
ਉੱਪਰ क्या ਕਰ ਰਹੇ ਸੀ ਆਪ? ਬਤਾਓ ਮੁਝੇ।
ਕਿਉਂ ਬਤਾਈਏ, ਸਾਡਾ ਰੂਮ, ਜੋ ਮਰਜ਼ੀ ਕਰੀਏ।
ਅੱਛਾ, ਮੇਰਾ ਵੀ ਰੂਮ ਹੈਗਾ ਏ ਉੱਪਰ।
ਕਿਹੜਾ?
ਉਹ ਸੋਹਣਾ।
ਮੇਰੇ ਸਾਰੇ ਮੈਕਸ ਰੂਮ ਨੇ ਹੈਗੇ ਆ। ਭਾਜੀ ਨੂੰ ਛੇਤੀ ਕਾਹਲ ਲੱਗੀ ਹੋਈ ਹੈ ਕਿ ਜਲਦੀ ਜਲਦੀ ਪਰੌਂਠੇ ਬਣਾਓ ਤੇ ਮੈਂ ਖਾਵਾਂ।
ਤਿੰਨ ਟਾਈਮ।
ਦੱਸੋ ਫਿਰ ਤੁਹਾਨੂੰ ਹਫਤਾ ਹੋ ਹੀ ਗਿਆ, ਹਫਤਾ 10 ਦਿਨ ਹੋ ਗਏ, ਕਿੱਦਾਂ ਦਾ ਲੱਗਾ?
ਠੀਕ, ਵਧੀਆ, ਬਹੁਤ ਵਧੀਆ, ਸਭ ਆਓ।
ਹਫ਼ਤਾ ਕੁ ਤਾਂ ਸਾਨੂੰ ਵੀ ਬਹੁਤ ਵਧੀਆ ਲੱਗਿਆ ਸੀ।
ਹੁਣ ਨਹੀਂ ਲੱਗਿਆ ਵਧੀਆ?
ਹੌਲੀ ਹੌਲੀ ਫਿਰ ਉਦੋਂ ਹੀ ਵਧੀਆ ਲੱਗਦਾ ਜਾਂਦਾ, ਜਿਵੇਂ ਜਿਵੇਂ ਦਿਨ ਲੰਘਦੇ ਜਾਂਦੇ ਆ।
ਨਹੀਂ ਤੇ ਤੂੰ ਤਾਂ ਕਹਿੰਦਾ ਮੈਂ ਮੁੜਨਾ ਨਹੀਂ ਹੈਗਾ। ਹੁਣ ਅਸੀਂ ਸੋਚ ਰਹੇ ਹਾਂ, ਕਿਉਂਕਿ ਨਾ ਬਹੁਤ ਜ਼ਿਆਦਾ ਬੋਰ ਹੋ ਗਏ ਹਾਂ ਤੇ ਨਾਲੇ ਨਾ ਮੇਰਾ ਵੀ ਬੜਾ ਦਿਲ ਕਰਦਾ ਕਿ ਅਸੀਂ ਤੁਸੀਂ ਥੋੜਾ ਬਹੁਤਾ ਫੰਕਸ਼ਨ ਕਰੀਏ।
ਇੱਥੇ
ਹੂੰ।
ਤੇ ਜੇ ਸਾਨੂੰ ਕੋਈ ਵਧੀਆ ਕੁੜੀ ਲੱਭ ਗਈ ਨਾ, ਅਸੀਂ ਪ੍ਰਭ ਦਾ ਇੱਥੇ ਪੱਕਾ ਵਿਆਹ ਕਰ ਦੇਣਾ ਵਾ ਤੇ ਲਾਈਵ ਆਪਾਂ ਵਿਆਹ ਚਲਾਵਾਂਗੇ। ਜਿਹੜੇ ਸਾਡੇ ਜਿੰਨੇ ਵੀ ਰਿਲੇਟਿਵ ਆ ਹਨਾ, ਸਾਰੇ ਪਿੰਡ ਵਾਲੇ ਆ, ਰਿਸ਼ਤੇਦਾਰ ਆ, ਸਾਰਿਆਂ ਨੂੰ ਵਿਆਹ ਦਿਖਾਵਾਂਗੇ।
ਪ੍ਰਭ,
ਗੱਲ ਤਾਂ ਚੱਲ ਰਹੀ ਆ, ਰਿਸ਼ਤਾ ਰਿਸ਼ਤਾ
ਤੈਨੂੰ ਤਿੰਨ ਮੁੰਦਰੀਆਂ ਬਣਾਉਣੀਆਂ ਪੈਣੀਆਂ ਆ ਹਨਾ? ਦੋ ਭਰਜਾਈਆਂ ਦੀ, ਇੱਕ ਭੈਣ ਦੀ ਹਨਾ, ਮੁੰਦਰੀਆਂ ਬਣਾਉਣੀਆਂ ਪੈਣੀਆਂ।
ਕੋਈ ਨਾ, ਮੁੰਦਰੀਆਂ ਗਹਿਣਿਆਂ ਦੀ ਟੈਨਸ਼ਨ ਨਾ ਲਓ ਤੁਸੀਂ।
ਅੱਛਾ, ਮੈਂ
ਹੋਰ ਤਾਂ ਕੋਈ ਫੰਕਸ਼ਨ ਆਉਣਾ ਨਹੀਂ ਚਲੋ ਫਿਰ ਅਸੀਂ ਸੋਚਿਆ।
ਕਿਉਂਕਿ ਇਹ ਮੇਰਾ ਕਜ਼ਨ ਬ੍ਰਦਰ ਆ, ਮੇਰੇ ਪਿੰਡ ਤੋਂ ਹੀ ਆ, ਮੇਰਾ ਕਜ਼ਨ ਬ੍ਰਦਰ ਆ ਸੀ ਆਪਸ 'ਚ। ਤੇ ਰਿਸ਼ਤਾ ਉਹ ਕਰਾਉਣ ਲੱਗੇ ਨੇ, ਬਟ ਮੈਂ ਸਿਹਰੇ ਬੰਨੂਗੀ, ਮੇਰੀ ਮੁੰਦਰੀ ਬਣਦੀ ਆ ਤੇ ਵਿਚੋਲੇ ਦੀ ਵੀ ਬਣਦੀ ਆ, ਫਿਰ ਇੱਕ ਰਹਿ ਗਿਆ ਬੰਦਾ, ਉਹਦੀ ਵੀ ਬਣਦੀ ਆ।
ਨਹੀਂ, ਭਰਜਾਈਆਂ ਦੇ ਸੁਰਮਾ ਪਾਈ ਦੀ ਵੀ ਹੁੰਦੀ, ਫਿਰ ਮੇਰੀਆਂ ਦੋ ਬਣ ਗਈਆਂ।
ਮੁੰਦਰੀਆਂ ਦੀ ਤੁਹਾਨੂੰ ਕਿਹਾ, ਮੁੰਦਰੀਆਂ ਦੀ ਟੈਨਸ਼ਨ ਨਾ ਲਓ।
ਤੇ ਗੱਲ ਚੱਲ ਰਹੀ ਆ, ਜੇ ਵਧੀਆ ਕੁੜੀ ਹੋਈ ਤਾਂ ਚੱਲ ਫਿਰ ਕਰ ਹੀ ਦੇਣ।
ਬਸ ਕੁੜੀ ਮੁੰਦਰੀਆਂ ਵਾਲੀ ਹੋਣੀ ਚਾਹੀਦੀ ਆ।
ਨਹੀਂ ਨਹੀਂ, ਜੇ ਤਾਂ ਚਲੋ ਵਧੀਆ ਲੱਗਿਆ ਹਨਾ, ਵੀ ਗੱਲ ਚੱਲ ਰਹੀ ਆ, ਜੇ ਤਾਂ ਚੱਲ ਸੈੱਟ ਹੋਇਆ, ਜੇ ਤਾਂ ਸੈੱਟ ਕੁੜੀ ਬੈਠ ਗਈ ਫਿਰ ਤਾਂ ਚੱਲ ਕਰ ਦਾਂਗੇ।
ਨਾਲੇ ਮੈਂ ਛੇਤੀ ਪੀਆਰ ਹੋ ਜਾਊਗਾ।
ਬਾਅਦ ਚੋਂ ਤੁਸੀਂ ਕਹੋਗੇ ਐਵੇਂ ਵਲੌਗ 'ਚ ਬੋਲਦਾ ਵੀ ਵਿਆਹ ਤਾਂ ਕੀਤਾ ਨਹੀਂ। ਜੇ ਸਾਨੂੰ ਚੰਗਾ ਲੱਗਿਆ ਤਾਂ ਫਿਰ ਅਸੀਂ ਕਰ ਹੀ ਦੇਣਾ ਵਾ।
ਨਹੀਂ, ਵਿਆਹ ਤੇ ਵੀ ਟਾਈਮ ਲੱਗਦਾ, ਪ੍ਰੋਸੈਸ ਹੁੰਦਾ ਗਾ, ਦੇਖਾਂਗੇ ਕੁੜੀ, ਸਾਰਾ ਕੁਝ ਕਰਾਂਗੇ।
ਹੂੰ।
ਐਂ ਥੋੜੀ ਆ ਕੱਲ ਨੂੰ ਹੀ ਹੁਣ ਵਿਆਹ ਧਰ ਲਾਂਗੇ।
ਜਾਗੋ ਜੁਗੋ ਰੱਖਾਂਗੇ ਫਿਰ ਹਨਾ।
ਹੋਰ।
ਗੀਤ ਗੂਤ ਆਉਂਦੇ ਨੇ ਗਾਉਣੇ?
ਆਪਾਂ ਲਹਿੰਗਾ ਜਿਹੜੇ ਮਾਲ 'ਚ ਦੇਖਿਆ ਸੀ, ਆਪਾਂ ਉਹੀ ਲਹਿੰਗਾ ਲੈਣਾ ਤੇ ਵਹੁਟੀ ਲਈ।
ਹਾਂ, ਲਹਿੰਗੇ ਲੂੰਗੇ ਡਿਸਾਈਡ ਹੋ ਗਿਆ ਸਾਰੇ।
ਲਹਿੰਗੇ ਲੁੰਗੇ ਤਾਂ ਅਸੀਂ ਪਹਿਲਾਂ ਹੀ ਦੇਖ ਲਏ ਆ ਤੇ ਸ਼ੇਰਵਾਨੀ ਵੀ ਦੇਖ ਲਈ, ਇੱਥੋਂ ਲੈਣੀ ਆ, ਪਰ ਕੁੜੀ ਨਹੀਂ ਅਜੇ ਡਿਸਾਈਡ ਹੋਈ ਸਾਡੀ।
ਡਰੈਸਿਸ ਡਿਸਾਈਡ ਹੋ ਗਈਆਂ ਆ।
ਤੇ ਬਾਕੀ ਦੇਖਦੇ ਆ, ਜੇ ਸਹੀ ਗੱਲ ਆ, ਸੀਰੀਅਸ ਗੱਲ ਆ, ਜੇ ਸਾਡੀ ਗੱਲ ਬਣ ਗਈ ਤਾਂ ਫਿਰ ਅਸੀਂ ਪ੍ਰਭ ਦਾ ਵਿਆਹ ਸੱਚੀ ਇੱਥੇ ਕਰ ਦੇਣਾ ਵਾ।
ਫਿਰ ਤਾਂ ਮੈਂ ਛੇਤੀ ਵਿਆਹ ਦਿਖਾਵਾਂਗੇ।
ਫਿਰ ਉਸ ਤੋਂ ਬਾਅਦ ਇੰਡੀਆ ਜਾਣਾ ਹੋਊਗਾ ਜਾ ਵੜਾਂਗੇ, ਕਿਉਂਕਿ 7-8 ਸਾਲ ਦਾ ਅਸੀਂ ਹੁਣ ਇੰਡੀਆ ਜਾਣਾ ਨਹੀਂ ਹੈਗਾ। ਵਧੀਆ ਮੂੰਹ ਨਾਲ ਕਹਿ ਦੇਣਾ ਨਾ 7-8 ਸਾਲ।
ਕਹਿਣੀ ਸੌਖੇ ਹੈਗੇ, ਕਹਿਣ ਦੇ ਬੜੇ ਔਖੇ ਆ।
ਕੀ ਕਿਉਂ ਰਿਸ਼ਤਾ ਕਰਾਉਣਾ ਨਹੀਂ Prabhjot ਨੂੰ?
ਮੈਂ ਕਿਹਾ ਤੂੰ ਤਾਂ ਅੱਗੇ ਹੱਥੋਂ ਨਿਕਲਿਆ, ਰਿਸ਼ਤਾ ਕਰਾ ਕੇ ਹੋਰ ਕੱਢ ਲਈਏ।
ਤਾਂ ਹੀ ਤਾਂ ਮੈਂ ਕਿਹਾ ਵੀ ਵਿਆਹ ਕਰਕੇ ਨੱਥ ਪਾਓ ਮੇਰੀ।
ਇਹ ਨਹੀਂ ਹੈਗਾ ਵੀ ਜੇ ਤੈਨੂੰ ਰਿਸ਼ਤਾ ਕਰਾਤਾ ਤੂੰ ਸਾਡੀ ਗੱਲ ਨਹੀਂ ਮੰਨਣੀ, ਸਾਡੀ ਹਰੇਕ ਗੱਲ ਮੰਨਣੀ ਆ।
ਮੰਨਿਆ ਕਰੂੰਗਾ, ਹੁਣ ਵੀ ਮੰਨਦਾ ਮੈਂ ਤਾਂ।
ਹਾਂ,
ਇਹਨੇ ਕਹਿਣਾ ਤੁਸੀਂ ਕੌਣ?
ਤੁਸੀਂ ਕਿਹਾ ਵੀ ਰਿਸ਼ਤਾ ਕਰਾਉਣਾ ਉਹਦੀ ਮੈਂ ਮੰਨ ਗਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਤੁਹਾਡੀ ਖੁਸ਼ੀ ਚਾਹੀਦੀ ਆ।
ਇਹ ਨਾ ਬਾਅਦ ਦੀ ਨਾਲ ਦੀ ਦੇ ਅੱਗੇ ਪਿੱਛੇ ਘੁੰਮੀ ਜਾਵੇ, ਸਾਡੀ ਸੁਣੇ ਹੀ ਨਾ ਤੂੰ।
ਇਹ ਨਾ ਹੋਵੇ ਦੋ ਤਾਂ ਖਾਣ ਵਾਲੀਆਂ ਬੈਠੀਆਂ ਤੇ ਤੀਜੀ ਹੋਰ ਆ ਜਾਵੇ ਨਾ ਖਾਣ ਵਾਲੀ, ਕੁਛ ਬਣਾ ਕੇ ਵੀ ਨਾ ਦਵੇ ਸਾਨੂੰ। ਇਹ ਤਾਂ ਹੈ ਨਾ,
ਤੁਸੀਂ ਸੌਂਦੇ ਸੌਂਦੇ ਨਾ ਆਪ ਵੀ ਰੋਟੀ ਤੇ ਜਾਇਓ।
ਵੇਖੀ ਜਾਊਗੀ ਫਿਰ ਕੀ ਬਣਦਾ। ਮਿਕਸਚਰ ਬਹੁਤ ਚੰਗੀ ਤਰ੍ਹਾਂ ਰੈਡੀ ਹੋ ਗਿਆ। ਬਾਲਾ ਉਹ ਨਹੀਂ ਨਾ ਹੋ ਜੂਗਾ ਇੰਜ ਅੱਧੇ ਹੀ ਏਦਾਂ ਨਹੀਂ ਰੱਖ ਦਿੰਦੇ ਆਲੂ ਵੀ ਇੱਕ ਥੋੜੇ ਜਿਹੇ ਉਹ ਹੁਣ ਏਦਾਂ ਹੀ।
ਹੂੰ ਹੂੰ ਹੂੰ। ਉਹ
ਹਾਂ, ਬਣ ਗਏ ਪਰੌਂਠੇ,
ਬਣ ਗਏ।
ਖਾ ਕੇ ਦੱਸ ਫਿਰ, ਦੱਸ ਖਾ ਕੇ ਫਿਰ ਕਿੱਦਾਂ ਦੇ ਆ?
ਦੇਖਣ 'ਚ ਤਾਂ ਘੈਂਟ ਲੱਗ ਰਹੇ ਆ। ਸਿਰਾ
ਖਾਦੇ ਦਾ ਜੇ ਨਹੀਂ ਸਿਰ ਐਵੇਂ ਹੀ ਕਹਿਤਾ।
ਦੇਖਣ 'ਚ ਸਿਰਾ, ਮੈਂ ਕਿਹਾ ਬਾਕੀ ਖਾ ਕੇ ਵੇਹਣੇ ਆ।
ਦੱਸ ਖਾ ਕੇ। ਲੈ ਬੋਲਿਓ ਹੀ ਨਹੀਂ ਕੁਛ, ਸਹੀ ਨਹੀਂ ਲੱਗੇ?
ਮੂੰਹ 'ਚੋਂ ਨੂਣ
ਖਾ ਲੋ ਹੁਣ, ਗਰਮ ਗਰਮ ਵਧੀਆ ਲੱਗਣੇ ਆ।
ਆ ਲਓ। ਥਾਲੀ ਤਾਂ ਖੋਲੀ ਤੁਸੀਂ ਵਿਚਾਰੇ ਤੋਂ।
ਨਹੀਂ ਨਹੀਂ, ਖਾ ਲੋ, ਖਾਓ। ਨਹੀਂ ਨਹੀਂ, ਮੈਂ
ਹੋਰ
ਸੱਚੀ ਬਹੁਤ ਸਵਾਦ ਬਣਿਆ, ਬਹੁਤ ਟੇਸਟੀ। ਇਹ ਥੋੜਾ ਸ਼ਰਮਾਉਂਦਾ ਕੈਮਰੇ ਤੋਂ ਅੱਗੇ ਤਾਂ ਨਹੀਂ ਬੋਲਿਆ, ਉਦਾਂ ਬਹੁਤ ਸਵਾਦ ਆ ਪਰੌਂਠੇ।
ਮੂੰਹ 'ਚ ਬੁਰਕੀ ਦੀ ਬੋਲਦਾ ਮੈਂ ਕੀ।
ਜਿਹੜਾ ਤੇਰੇ ਤੋਂ ਬੋਲਿਆ ਨਹੀਂ ਜਾਂਦਾ
ਹੁਣ ਦੱਸਦਾ ਵੀ ਪੂਰੇ ਘੈਂਟ ਬਣੇ ਆ, ਪੂਰੇ ਸਿਰਾ ਬਣੇ ਹੋਏ ਆ।
ਹੈ। ਸਵਾਦ ਆ, ਪਤਲੇ ਪਤਲੇ ਆ, ਮੋਟੇ ਮੋਟੇ ਜਿਹੇ ਨਹੀਂ ਹੈਗੇ।
ਸਵਾਦ। ਹੂੰ।
ਤੇ ਇੱਕ ਪੰਜ ਵਾਲੀ ਦੇ ਦੀ, ਪੰਜ ਵਾਲੀ ਅੱਧੀ ਕਰਕੇ 12:30 ਹੋ ਗਿਆ।
ਬਸ ਆਹ ਕੰਮ ਹੁਣ ਖਾ ਕੇ ਰੋਟੀਆਂ। ਤੇ ਉਹ ਦੇਖੋ, ਇਹ ਸਿਰ ਕਿਉਂ ਫੜਿਆ, ਦਿਮਾਗ ਨੂੰ ਚੜਦੀ ਆਲੂ ਵਾਲੀ ਰੋਟੀ ਹੁਣ।
ਦਿਮਾਗ ਨੂੰ ਵੀ ਚੜਨੀ ਆ।
ਫੇਰ ਉਹ ਲੈ ਕੋਈ ਗੋਲੀਆਂ ਖਾ ਰਿਹਾ ਵਾ।
ਇਹ ਨਾਲ ਹੀ ਆਈਆਂ ਇੰਡੀਆ ਤੋਂ।
ਕੀ ਖਾਦਾ ਤੂੰ ਆ ਜੂਸ ਨਾਲ? ਹੁਣੇ ਦੱਸਾਂ ਮੈਂ ਚਾਚੇ ਨੂੰ।
ਜੂਸ ਨਾਲ ਮੈਂ ਗੋਲੀ ਖਾਧੀ ਅੱਜ ਜ਼ੁਕਾਮ ਦੀ।
ਜੂਸ ਨਾਲ ਵੀ ਕੋਈ ਗੋਲੀ ਖਾਂਦਾ? ਲੈ ਆਂਦਾ ਟਿੱਕੀਆਂ ਦਾ ਸਮਾਨ
ਸਾਰਾ ਕੁਝ ਲੈ ਆਂਦਾ, ਤੁਸੀਂ ਉੱਠੋ ਤੇ ਹੁਣ ਸਮਾਨ ਬਣਾਓ, ਬਣਾਉਣ ਵਾਲੀਆਂ ਬਣੋ।
ਤੇ ਤੁਸੀਂ ਬਣਾ ਲਓ ਨਾ, ਲੈ ਤਾਂ ਆਉਂਦਾ ਹੀ ਆ।
ਵੇਲਣ ਵੇਲਣ ਲੱਗੀ ਆਰਡਰ
ਤੇ ਸਾਰਾ ਕੁਝ ਸਾਡੇ ਤੋਂ ਕਰਾਉਣਾ ਤੇ ਫਿਰ ਤੁਸੀਂ
ਕਮਲ, ਤੇਰੇ 'ਚ ਹੈ ਹਿੰਮਤ ਟਿਕਿਆ?
ਮਾਰ ਮਾਰ। ਆਪਣੇ ਬਾਰੇ ਤੇ ਇਹਨੇ ਪਹਿਲਾਂ ਹੀ ਬੋਲਿਆ ਹੋਇਆ ਨਹੀਂ ਬਸ।
ਥੱਕੀਆਂ ਪਈਆਂ ਰਜਾਰੀਆਂ, ਤੜਕੇ ਦੀਆਂ ਰਜਾਈ 'ਚ ਪਈਆਂ ਥੱਕੀਆਂ ਪਈਆਂ।
ਨਹੀਂ, ਤੂੰ ਤਾਂ ਸੱਚ, ਇੱਕ ਮਿੰਟ, ਨਹੀਂ ਨਹੀਂ, ਸੁਬਾਹ ਤੋਂ ਤੂੰ ਕੀ ਬੋਲਿਆ ਸੀ?
ਰਜਾਈ 'ਚ ਪੈਣਾ ਕਿਤੇ ਸੌਖਾ ਕੰਮ ਆ?
ਵੇਖ ਲੈ, ਮੇਰੀ ਗੱਲ ਸੁਣ।
ਸੁਬਾਹ ਤੂੰ ਕੀ ਬੋਲਿਆ ਸੀ? ਇਹਨਾਂ ਦੋਵਾਂ ਤੋਂ ਵੀ ਰਲ ਕੇ ਇਹੋ ਜਿਹੀਆਂ ਰੋਟੀਆਂ ਨਹੀਂ ਬਣਨੀਆਂ ਸੀ।
ਮੈਂ ਕਿਹਾ ਦੋਵੇਂ ਰਲ ਕੇ ਤਾਂ ਕੁਝ ਨਾ ਕੁਝ ਕਰ ਹੀ ਸਕਦੀਆਂ ਮੈਂ ਕਿਹਾ।
ਆ ਪਾਸਾ।
ਮੁੱਕਰ ਗਿਆ, ਮੁੱਕਰ ਗਿਆ। ਮੈਨੂੰ ਕਹਿੰਦਾ ਭਾਬੀ ਇਹਨਾਂ ਦੋਵਾਂ ਤੋਂ ਰਲ ਕੇ ਵੀ ਨਹੀਂ ਏਦਾਂ ਦੀਆਂ ਬਣਨੀਆਂ ਜਿੱਦਾਂ ਦੀਆਂ ਤੂੰ ਕੱਲੀ ਨੇ ਬਣਾਤੀਆਂ। ਤੇ ਬਾਹਰ ਤੁਹਾਡੇ ਕੋਲ ਮੂੰਹ ਬਣਾਉਂਦਾ ਸੀ ਨਾ,
ਚਲੋ ਆਪਾਂ ਚੈਲੰਜ ਕਰ ਲੈਂਦੇ ਆ, ਦੇਖ ਲੈਂਦੇ ਆ ਭਾਬੀ, ਦੇਖ ਲੈਂਦੇ ਆ ਬਣਾ ਸਕਦੀਆਂ ਕਿ ਨਹੀਂ।
ਨਹੀਂ, ਅਸੀਂ ਨਹੀਂ ਬਣਾ ਸਕਦੀਆਂ, ਸਾਡੇ 'ਚ ਨਹੀਂ ਹੈਗੀ ਹਿੰਮਤ। ਬਣਾ ਲਓ ਆਪੇ ਤੇ ਖਾ ਲਓ।
ਤੇ ਬਾਹਰ ਮੂੰਹ ਬਣਾਉਂਦਾ ਸੀ ਨਾ ਕਮਲ ਦੇ ਪਰੌਂਠੇ ਖਾ ਕੇ।
ਉਹਦੇ ਵੱਲੋਂ ਕਿਹੜੀ ਉਮਰੇ ਮੇਰਾ ਬਲੱਡ ਵਧਣ ਲਾਇਆ।
ਅਸੀਂ ਤਾਂ ਫਿਰ ਆਰਡਰ ਮਾਰਦੇ, ਹੋਰ ਕੀ ਕਰ ਸਕਦੇ ਆ।
ਜੋ ਬਣਾਦਾ ਉਹ ਟਿਕ ਗਿਆ। ਤੇਰੇ ਹੀ ਸਿਆਪੇ ਪਾਏ ਜਿਹੜੇ ਪਾਏ ਆ।
ਕੰਜਰਾ, ਮੈਂ ਕੀ ਕਹਿੰਦੀ ਹੁੰਦੀ, ਗੱਡੀ ਥੱਲੇ ਸਿਰ ਦੇ ਕੇ ਮਰ ਜਾ।
ਆ ਜਾ ਪਿੰਡ, ਮਰ ਜਾਣਾ, ਲੱਗ ਗਿਆ ਤੇਰੀਆਂ ਕਰਤੂਤਾਂ ਦਾ ਪਤਾ।
ਇਹ ਡਾਇਲੌਗ ਲਾਗੂ ਤੇਰੇ ਕਿਤੇ ਨਾ, ਨਹੀਂ ਨਹੀਂ, ਇਹ ਡਾਇਲੌਗ ਤੇਰੇ ਕਿਤੇ ਨਾ ਕਿਤੇ ਹੋਣਾ ਹੈ ਲਾਗੂ Prabhjot ਤੇਰੇ, ਠੀਕ ਆ?
ਉਹ ਮਰ ਜਾ ਇੱਥੇ ਗੱਡੀ ਤੇਰਾ ਸਿਰ ਦੇ ਕੇ। ਇਹ ਤਾਂ ਨਹੀਂ ਆਉਣ ਦਿੰਦੇ ਆਪਾਂ, ਇਹ ਜਿਹੜੀਆਂ ਕਰਤੂਤਾਂ ਨਹੀਂ ਕਰਦੇ।
ਨਹੀਂ, ਇਹ ਆ ਜਾਣਾ, ਇਹ ਤੈਨੂੰ ਛੇਤੀ ਆਉਣਾ ਹੈ। ਅੱਜ ਅਸੀਂ ਖਾਣਾ ਪੀਣਾ ਹੀ ਆ ਬਸ। ਆਲੂ ਵਾਲੇ ਪਰੌਂਠੇ ਖਾ ਕੇ ਗੱਲਾਂ ਬਾਤਾਂ ਮਾਰੀਆਂ, ਸੌਂ ਲਈ, ਚਾਹ ਪੀ ਲਈ, ਫੇਰ ਉੱਠ ਖੜੇ ਆ।
ਮੇਰਾ ਲਹੂ ਪੀਣ ਡਈਆਂ, ਚੱਕ ਦੇ ਥੱਲਿਓਂ।
ਕਾਹਦੇ ਤੋਂ
ਬੜਾ ਹੀ
ਕੀ ਲਹੂ ਪੀਣ ਡਈਆਂ ਏ?
ਹੋਰ
ਤੇ ਹੁਣ ਅਸੀਂ ਬਣਾ ਰਹੇ ਹਾਂ ਕੜੀ।
ਆ ਚੱਕ ਦੇ ਥੱਲਿਓਂ।
ਰਾਤ ਦੇ ਡਿਨਰ ਵਿੱਚ ਕੜੀ ਬਣਾ ਰਹੇ ਹਾਂ ਤੇ ਨਾਲ ਸ਼ਾਇਦ ਚਾਵਲ ਬਣਾਵਾਂਗੇ, ਬਟ
ਉਹ ਇਹਨੇ ਬਲੌਗ
ਹੁਣ ਟਿੱਕੀ ਹੁਣ ਇਹਨੂੰ ਕਹ ਖਬਰ ਕਰ
ਕੜੀ ਤਾਂ ਬਣ ਰਹੀ ਆ। ਸਾਰੀਆਂ ਸਾਰੀਆਂ ਫੁੱਲ ਕਰਤੀਆਂ ਵਾ, ਇੱਕ 'ਚ ਮਿਰਚਾਂ ਰੱਖਤੀਆਂ, ਇੱਕ 'ਚ ਟਮਾਟਰ, ਇੱਕ 'ਚ ਆਲੂ, ਇਹਦੇ 'ਚ ਪਿਆਜ਼, ਇਹਦੇ 'ਚ ਵੀ ਆਲੂ। ਤੇ ਆ ਵਿਹਲੀ ਬਸ ਫੋਨ ਦੇਖਣ ਤੇ ਹੋਰ ਤਾਂ ਕੋਈ ਕੰਮ ਨਹੀਂ। ਫੋਨ ਦੇਖ ਲਿਆ, ਪੈ ਗਈ, ਫੋਨ ਦੇਖ ਲਿਆ, ਪੈ ਗਈ। ਫਾਹੇ ਚਾੜਿਆ ਇੱਧਰ ਵਿਚਾਰੀਆਂ ਨੂੰ।
ਓਕੇ ਜੀ, ਟਿੱਕੀਆਂ ਚ
ਚੱਲ
ਤੇ ਮਾਰਨਿੰਗ ਹੋ ਗਈ ਆ ਤੇ ਪਿਛਲਾ ਤੁਸੀਂ ਸਾਡਾ ਵਲੌਗ ਦੇਖ ਲਿਆ ਸੀ।
ਲੈਣੀ ਕਰਾਂਗੇ
ਆਪਾਂ ਰੋਟੀ ਪਾਣੀ ਖਾ ਕੇ, ਕੜੀ ਚਾਵਲ ਖਾ ਕੇ ਸੌਂ ਗਏ ਸੀ। ਹੁਣ ਮਾਰਨਿੰਗ ਹੋ ਗਈ ਆ, ਸਾਰੇ ਜਾਣੇ ਰੈਡੀ ਹੋ ਗਏ ਆ।
ਬਲੌਗ ਬਣਾਉਣ ਲਈ ਕੁੜੀ ਬਲੌਗ ਬਣਾਉਂਦੀ।
ਅੱਜ ਸਾਡੇ ਮੌਸਮ ਵੀ ਜਿਹੜਾ ਥੋੜਾ ਸਹੀ ਆ ਤੇ ਮੇਰਾ ਮੂਡ ਵੀ ਥੋੜਾ ਸਹੀ ਆ ਅੱਜ।
ਭਾਜੀ ਉਹ ਬਹਿ ਕੇ ਜਾ ਕੇ
ਨਹੀਂ ਤਾਂ ਨਾ ਮੈਂ ਕਾਫੀ ਦਿਨਾਂ ਤੋਂ ਮੈਨੂੰ ਪ੍ਰੋਬਲਮ ਜੀ ਹੋ ਰਹੀ ਆ, ਮੈਂ ਠੀਕ ਨਹੀਂ
ਹਾਂ ਨਹੀਂ ਆਉਣਾ ਅੱਜ।
ਉਹ ਬਹਿ ਗਿਆ
ਹੋ ਰਹੀ ਤੇ ਮਨ ਵੀ ਬਿਲਕੁਲ ਨਹੀਂ ਲੱਗਦਾ ਪਿਆ ਸੀ ਮੇਰਾ ਤੇ ਠੀਕ ਵੀ ਨਹੀਂ ਸੀ ਬਿਲਕੁਲ। ਤੁਹਾਨੂੰ ਮੇਰੇ ਫੇਸ ਤੋਂ ਵੀ ਪਤਾ ਲੱਗਦਾ ਹੀ ਹੋਊਗਾ ਕਿ ਮੈਂ ਠੀਕ ਨਹੀਂ ਸੀਗੀ।
ਭਾਜੀ ਬੈਠਾ ਸੀ ਕੌਣ ਤੂੰ ਜਾ।
ਤੇ ਬਾਕੀ 2 ਦਿਨ, ਹਫਤੇ, 2 ਹਫਤੇ ਹੋ ਗਏ ਹਨੀ ਵੀ ਨਹੀਂ ਹੈ ਸੀ ਘਰ ਤੇ ਥੋੜਾ ਮੂਡ ਅਪਸੈਟ ਸੀ। ਅੱਜ ਹਨੀ ਆ ਰਹੇ ਨੇ ਘਰ ਤੇ ਫਿਰ ਜਿਹੜਾ ਉਹ ਦਿਨ ਕਮਲ ਨੇ ਫਲਾਵਰ ਨਹੀਂ ਲੈ ਕੇ ਆਂਦਾ ਸੀ ਤੁਹਾਡੇ ਵਾਸਤੇ, ਹਨਾ, ਉਹ ਵਾਲਾ ਫਲਾਵਰ ਲੈ ਕੇ ਮੈਂ
ਹੂੰ।
ਕਮਲ ਦਾ ਘਰ ਵਾਲਾ।
ਗੇਟ ਓਪਨ ਕਰੂੰਗੀ।
ਕਮਲ ਦੇ ਘਰ ਵਾਲਾ ਕੰਮ ਤੇ ਗਿਆ ਹੈ।
ਅਕਸਰ 2 ਦਿਨਾਂ ਬਾਅਦ ਮੈਂ ਆਪਣੇ, 2 ਹਫ਼ਤਿਆਂ ਬਾਅਦ ਮੈਂ ਆਪਣੇ ਹਸਬੈਂਡ ਨੂੰ ਮਿਲਣ ਲੱਗੀ ਆ ਨਾ। ਤੇ ਬਾਕੀ ਦੇਖਦੇ ਆ ਫਿਰ, ਆ ਰਹੇ ਨੇ ਹਨੀ, ਆ ਰਹੇ ਨੇ ਕਿ ਹਜੇ ਆਉਣਾ ਹੈ?
ਆਉਂਦੇ ਪਏ।
ਕਿੱਥੇ ਆ?
ਬਸ 5-7 ਮਿੰਟ ਚ ਆ ਜਾਣਾ।
ਬਸ 5-7 ਮਿੰਟ ਚ ਆ ਜਾਣਾ ਵਾ।
ਵਧੀਆ ਵਧੀਆ।
ਤੇ ਬਸ ਆਪਾਂ ਰੋਟੀ ਪਾਣੀ ਖਾਧਾ ਏ ਤੇ ਹਨੀ ਦੀ ਆਉਣ ਦੀ ਖੁਸ਼ੀ 'ਚ ਸੋਚਿਆ ਚਲੋ ਆਪਾਂ ਅੱਜ ਟਿੱਕੀਆਂ ਬਣਾਵਾਂਗੇ।
ਨਹੀਂ ਨਹੀਂ, ਵਧੀਆ, ਪਹਿਲਾਂ ਨਾਲ ਬਹੁਤ ਇੰਪਰੂਵਮੈਂਟ ਹੋਈ।
ਹਾਂਜੀ, ਹਨੀ ਹੁਣ ਕਾਫੀ ਦਿਨਾਂ ਬਾਅਦ ਆਏ ਆ ਤੇ ਬਾਹਰ 'ਚ ਖੜੇ ਆ। ਮੈਂ ਗੁਲਦਸਤਾ ਲੈ ਕੇ ਜਾਂਦੀ ਆ ਵਾਲਾ।
ਮੈਂ ਕਹਿੰਨੀ ਹੈਪੀ ਹੈ ਨਹੀਂ, ਤੂੰ ਰੁਕ ਜਾ, ਡੋਰ ਪਿੱਛੇ ਹੋ ਜਾ, ਫਿਰ ਸਰਪ੍ਰਾਈਜ਼ ਦੇ ਦੇ।
ਖੁੱਲਦਾ ਹੀ ਨਹੀਂ ਬਾਹਰ।
ਉਹਨੇ ਭੈਣੇ ਅੱਗੇ ਫੜਿਆ, ਉਹ ਤੇਰੇ ਨਾਲੋਂ ਹੀ ਤੇਜ਼ ਆ। ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਭੈਣੇ।
ਹੈਲੋ।
ਹਾਂ।
ਅੱਜ ਬਹੁਤ ਦਿਨ ਬਾਅਦ ਇਕੱਠੇ ਹੋਏ ਹੋ।
Thank you, thank you, thank you. Hello.
Hello. ਇਹ ਨੂੰ ਫੋਨ ਫੜਾਇਆ ਸੀ, ਫੋਨ ਟੇਢਾ ਕਰਕੇ ਸਾਰੇ ਸਾਰੇ ਵਲੌਗ ਦਾ ਸੱਤਿਆਨਾਸ਼ ਕਰਤਾ। ਕਿਵੇਂ ਹੋ? ਠੀਕ ਠਾਕ? ਠੀਕ ਠਾਕ ਪਹੁੰਚ ਗਏ?
ਆਓ ਜੀ, ਤਿਆਰ ਹੋ ਗਈਆਂ ਟਿੱਕੀਆਂ।
ਹਾਂ।
ਬਣ ਰਹੀਆਂ।
ਬਾਕੀ ਖਾ ਕੇ ਪਤਾ ਲੱਗੂ,
ਨਾਲ ਗੀਤ ਲਾਏ ਹੋਏ ਆ। ਹੈਂ?
ਬਾਕੀ ਖਾ ਕੇ ਪਤਾ ਲੱਗੂ ਕਿੱਦਾਂ।
ਹਾਂ ਹਾਂ, ਉਦਾਂ ਉਹਨੂੰ ਫੋਕੀਆਂ ਜਿਹੀਆਂ ਬਣਾ ਦਿਓ, ਕਰਾਰੀਆਂ ਜਿਹੀਆਂ ਬਣਾ ਦਿਓ। ਖਾਣੀਆਂ ਕਾਹਦੇ ਨਾਲ?
ਸੌਸ ਹੈਗੀ ਆ।
ਦਹੀਂ ਵੀ ਹੈਗਾ ਆ।
ਅੱਛਾ।
ਆਪਣੇ ਕੋਲ ਮਿਕਸੀ ਵੀ ਹੈਗੀ, ਨਹੀਂ ਤੇ ਪੂਤਨਾ ਪਿਆ ਨਾਲ, ਉਹ ਵਾਲੀ ਗ੍ਰੀਨ ਵਾਲੀ ਵੀ ਬਣ ਜਾਣੀ ਸੀ।
ਚਲੋ।
ਦੇਖੋ, ਟਿੱਕੀਆਂ ਸਾਡੀਆਂ ਰੈਡੀ ਆ ਬਿਲਕੁਲ।
ਥੋੜੀਆਂ ਕਰਾਰੀਆਂ ਘੱਟ ਬਣੀਆਂ।
ਥੋੜੀਆਂ ਕਰਾਰੀਆਂ ਘੱਟ ਆ। ਨਮਕ ਤੁਹਾਨੂੰ ਕਿਹਾ ਤਾਂ ਸੀ ਵੀ ਘੱਟ ਆ, ਦੱਸਿਆ ਨਹੀਂ ਤੁਹਾਨੂੰ ਤੁਸੀਂ।
ਤੈਨੂੰ ਕੁਛ ਸੀ ਰੌਲਾ ਤਾਂ ਪਾਈ ਆ।
ਤੇ ਪਿਆਜ਼ ਇੱਧਰ ਕੱਟ ਕੇ ਨਾਲ ਹੀ ਰੱਖੀ ਬੈਠੇ ਆ। ਕਮਲ ਖਾ।
ਖਾਣੇ ਥੋੜੇ
ਇਹ ਹੈਪੀ, ਕਿੰਨੀਆਂ ਬਣਾਈਆਂ ਤੂੰ ਇਹਨੇ ਚੋਂ?
ਛੇ।
ਮੈਂ 8 ਬਣਾ ਕੇ, ਮੈਂ ਤੇ ਮੈਨੂੰ ਤੇਲ ਚੜਨ ਲੱਗ ਗਿਆ ਸੀਗਾ।
ਝੂਠ ਕਿੰਨਾ ਮਾਰਿਆ ਇਹਦੇ ਵਿੱਚ?
ਅੱਛਾ, 8 ਹੀ ਬਣਾਈਆਂ, ਮੈਂ ਗੋਲ ਗੋਲ ਕੀਤੀਆਂ 8।
ਮੈਂ ਸੀ ਤਾਂ ਕਈ ਤਾਂ ਗੱਲ ਹੁਣ ਵਿੱਚ ਪਾ ਲਓ ਥੋੜਾ।
ਰੱਬ ਨੂੰ ਜਾਨ ਦੇਣੀ ਆ।
ਨਹੀਂ ਨਹੀਂ, ਮੈਂ 8 ਗੋਲ ਗੋਲ ਕੀਤੀਆਂ ਹਨੇ, ਕੀਤੀਆਂ ਸੀ ਨਾ, ਫਿਰ ਮੈਨੂੰ ਤੇਲ ਚੜਨ ਲੱਗ ਗਿਆ, ਫਿਰ ਮੈਂ ਆ ਗਈ।
ਹਾਂ।